ਸਤਿ ਸ਼੍ਰੀ ਅਕਾਲ ਜੀ, ਸਾਡੇ YouTube channel Style with Punjabi Girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਫਿਰ ਇੱਕ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਿੰਟਰ ਦਾ ਸੀਜ਼ਨ ਹੈ ਨਾ, ਜਿਹੜੀ ਆਪਣੀ ਵਿੰਟਰ ਹੈ, ਸਰਦੀ ਪੂਰੀ ਪੀਕ ਤੇ ਹੈ। ਇਸ ਕਰਕੇ ਅਸੀਂ ਤੁਹਾਡੇ ਨਾਲ ਸਾਰੇ ਹੀ ਵਿੰਟਰ ਫੈਬਰਿਕ ਤੁਹਾਨੂੰ ਦਿਖਾ ਰਹੇ ਹਾਂ। ਸੋ ਉਹਨਾਂ ਦੇ ਉੱਤੇ ਜਿਵੇਂ embroidery ਦੇ ਡਿਜ਼ਾਈਨ, ਫੈਬਰਿਕ ਹੈ ਨਾ, ਸਾਰਾ ਤੁਹਾਨੂੰ ਅਸੀਂ ਵਿੰਟਰ ਦੇ ਅਕੋਰਡਿੰਗ ਹੀ ਤੁਹਾਨੂੰ ਸਾਰੀ ਜਿਹੜਾ ਫੈਬਰਿਕ ਆ ਉਹ ਇੰਟਰੋਡਿਊਸ ਕਰਵਾ ਰਹੇ ਹਾਂ। ਸੋ ਅੱਜ ਦੀ ਵੀਡੀਓ ਵੀ ਆਪਣੀ ਜਿਹੜੀ ਵਿੰਟਰ ਕਲੈਕਸ਼ਨ 'ਤੇ ਹੈ, ਜਿਹਦੇ ਵਿੱਚ ਕਿ ਦੋ ਤਿੰਨ ਤਰ੍ਹਾਂ ਦੇ ਤੁਹਾਨੂੰ ਫੈਬਰਿਕ ਅਸੀਂ ਦਿਖਾਵਾਂਗੇ, ਜਿਹੜੇ ਵਿੰਟਰ ਦੇ ਵਿੱਚ ਕੁਛ ਕੁ ਜਿੱਦਾਂ ਪਸ਼ਮੀਨਾ ਜਿਹੜੇ ਕਿ ਵਿੰਟਰ ਫਰੈਂਡਲੀ ਨੇ, ਜਿਹੜੇ ਆਏ ਸਾਲ ਹੀ ਆਪਣੇ ਵਧੀਆ ਪੂਰੇ ਡਿਮਾਂਡ ਦੇ ਵਿੱਚ ਰਹਿੰਦੇ ਆ, ਹੈ ਨਾ। ਕੁਛ ਕੁ ਫੈਬਰਿਕ ਹੈ ਜਿਹੜੇ ਕਿ ਇਸ ਸਾਲ ਨਵੇਂ ਆਏ ਨੇ, ਹੈ ਨਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਤੁਹਾਨੂੰ ਅਸੀਂ ਫੈਬਰਿਕ, embroidery ਸਾਰੇ ਤੁਹਾਨੂੰ ਪੂਰੀ ਡਿਟੇਲ 'ਚ ਇਨਫੋਰਮੇਸ਼ਨ ਦੇਵਾਂਗੇ। ਅਗਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਾਡੇ ਜਿਹੜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ। ਪਹਿਲਾ ਸੂਟ ਹੈ ਜੀ ਸਾਡਾ, ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਪਹਿਲਾਂ ਇਹਦਾ ਫੈਬਰਿਕ ਚੈੱਕ ਕਰੋ, ਬਹੁਤ ਹੀ ਵਧੀਆ ਫਾਈਨ ਕੁਆਲਿਟੀ ਦਾ ਪਸ਼ਮੀਨਾ ਹੈ, ਜਿਹਦੇ ਵਿੱਚ ਤੁਹਾਨੂੰ ਕੋਈ ਵੀ, ਪਹਿਲਾਂ ਵੀ ਅਸੀਂ ਕਹਿੰਦੇ ਹੁੰਦੇ ਹਾਂ ਕਿ ਤੁਹਾਨੂੰ ਕੋਈ ਵੀ ਜਿੱਦਾਂ ਬੁਰ ਵਗੈਰਾ ਦੀ ਜਾਂ ਮਤਲਬ ਕੋਈ ਵੀ ਜਾਂ ਫਿਟਿੰਗ ਨੂੰ ਲੈ ਕੇ ਕੋਈ ਇਸ਼ੂ ਨਹੀਂ ਆਏਗਾ। ਅਤੇ ਗੱਲ ਇਹਦੇ ਕਲਰ ਦੀ ਕਰਦੇ ਹਾਂ। ਦੇਖੋ, ਬਹੁਤ ਹੀ ਪਿਆਰਾ ਮਹਿੰਦੀ ਸ਼ੇਡ ਹੈ, ਗ੍ਰੀਨ ਕਲਰ। ਹਰ ਏਜ ਦੀ ਭੈਣ ਕਿਸੇ ਵੀ ਏਜ ਦੀ ਇਹਨੂੰ ਬੇਫਿਕਰ ਹੋ ਕੇ ਵੀਅਰ ਕਰ ਸਕਦੀ ਹੈ। ਅਤੇ ਮੇਨ ਇਹਦੇ ਉੱਤੇ ਬੜਾ ਹੀ ਸੋਹਣਾ ਸੀ ਸੋਬਰ ਜਿਹਾ ਹਲਕਾ ਹਲਕਾ ਬੜਾ ਹੀ ਪਿਆਰਾ ਕੰਮ ਕੀਤਾ ਹੋਇਆ। ਤੁਸੀਂ ਦੇਖੋ, ਬੜੀ ਹੀ ਸੋਹਣੀ ਹਲਕੀ ਜਿਹੀ ਬੇਲ ਦਿੱਤੀ ਹੋਈ ਹੈ ਘੇਰੇ ਦੇ ਉੱਤੇ, ਬੜਾ ਹੀ ਪਿਆਰਾ ਕਲਰ ਕੰਬੀਨੇਸ਼ਨ ਪਾਏ ਹੋਏ ਨੇ। ਦੇਖੋ, ਡਿਫਰੈਂਟ ਜਿਹੀ ਇੱਕ ਘੇਰੇ ਦੇ ਉੱਤੇ ਓਨਲੀ ਬੇਲ ਦਿੱਤੀ ਗਈ ਆ। ਤੁਸੀਂ ਚਾਹੋ ਤਾਂ ਅਸੀਂ ਜਿਵੇਂ ਸ਼ਰਟ ਦੇ ਉੱਤੇ ਮੂਹਰੇ ਹਲਕਾ ਹਲਕਾ ਵਿੱਚੋਂ ਆਪਾਂ ਕੋਈ ਬਰੀਕ ਬੂਟੀ ਪਿਕ ਕਰਕੇ ਉਹ ਵੀ ਆਪਾਂ ਵਿੱਚ ਪਾ ਸਕਦੇ ਹਾਂ, ਬਟ ਇਹਨਾਂ ਨੇ ਬਿਲਕੁਲ ਹੀ ਲਾਈਟ ਵੇਟ ਕਰਵਾਇਆ ਹੈ ਨਾ। ਇੱਦਾਂ ਦੀਆਂ ਤੁਸੀਂ ਡਿਫਰੈਂਟ ਜਿਹੀਆਂ ਆਪਾਂ ਵੇਲਾਂ ਜਿਵੇਂ ਘੇਰੇ ਦੇ ਉੱਤੇ ਜਾਂ ਚਾਕਾਂ 'ਤੇ ਯੂਜ਼ ਕਰਕੇ ਇਹਨੂੰ ਬੜਾ ਹੀ ਵਧੀਆ ਸੋਬਰ ਅਤੇ ਡੀਸੈਂਟ ਲੁੱਕ ਦੇ ਕੇ ਸੂਟ ਬਣਾ ਸਕਦੇ ਹਾਂ। ਬਾਕੀ ਜਿੰਨਾ ਆਪਾਂ ਇਹਨੂੰ ਸੂਟ ਨੂੰ ਸਿੰਪਲ ਰੱਖਦੇ ਹਾਂ, ਉਨੇ ਆਪਾਂ ਨੂੰ ਘਰੇ ਹੰਢਾਉਣ ਦੇ ਵਿੱਚ, ਪਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਹੈ ਨਾ। ਤੁਸੀਂ ਬਾਹਰ ਵੀ ਇਹਨੂੰ ਉੱਪਰ ਦੀ ਕੋਟ, ਕੋਟੀ, ਸ਼ਾਲ ਕੁਛ ਵੀ ਵੀਅਰ ਕਰਕੇ, ਹੈ ਨਾ, ਘੇਰੇ ਦੇ ਘੇਰੇ ਦਾ ਕੰਮ, ਚਾਕ ਦਾ ਕੰਮ ਹੋਵੇ ਤਾਂ ਤੁਸੀਂ ਉਹਨੂੰ ਵਧੀਆ ਬਾਹਰ ਅੰਦਰ ਵੀ ਪਾ ਸਕਦੇ ਹੋ ਨਾ। ਇਹ ਹੈਗਾ ਜੀ ਬਾਜੂ ਦਾ ਕੰਮ, ਦੇਖੋ। ਬਾਕੀ embroidery ਦੇ ਵਿੱਚ ਇਹ ਹੁੰਦਾ ਕਿ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਯੂਜ਼ ਕੀਤੇ ਗਏ ਆ। ਦੇਖੋ ਤੁਸੀਂ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਯੂਜ਼ ਕੀਤੇ ਗਏ ਨੇ, ਹੈ ਨਾ। ਬੜੀ ਹੀ ਸੋਹਣੀ ਡੀਸੈਂਟ ਲੁੱਕ ਦਿੱਤੀ ਗਈ ਹੈ ਇਹਨੂੰ।
ਅਤੇ ਬੜਾ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਦੁਪੱਟਾ ਤੁਸੀਂ ਬਾਕੀ ਸਟਿਚਿੰਗ ਪੈਟਰਨ 'ਤੇ ਵੀ ਆਪਾਂ ਡਿਪੈਂਡ ਕਰਦਾ ਹੁੰਦਾ ਹੈ ਨਾ, ਤੁਹਾਡਾ ਸਟਿਚਿੰਗ ਪੈਟਰਨ ਕਿੱਦਾਂ ਦਾ, ਤੁਸੀਂ ਇਹਨੂੰ ਲੇਸਸ ਵਗੈਰਾ ਦੇ ਕੇ ਇਹਦੀ ਲੁੱਕ ਨੂੰ ਹੋਰ ਵੀ ਸੋਹਣਾ ਬਣਾ ਸਕਦੇ ਹੋ, ਹੈ ਨਾ। ਅਤੇ ਬਾਕੀ ਇਹਦੇ ਨਾਲ ਤੁਸੀਂ ਦੁਪੱਟਾ ਤੁਸੀਂ ਦੇਖੋ, ਅਗਰ ਸੇਮ ਬੇਸ ਕਲਰ ਦਾ ਅਗਰ ਲਗਾਉਣਾ ਉਹ ਵੀ ਲੱਗ ਜਾਏਗਾ, ਹੈ ਨਾ, ਮਲਟੀ ਕਲਰ ਦੀ ਲੇਸ ਹੋ ਜਾਏਗੀ। ਬਾਕੀ ਕੰਟਰਾਸਟ ਦੇ ਵਿੱਚ ਕਰਕੇ ਜਦੋਂ ਸਾਰਾ ਪੂਰੇ ਸੂਟ ਦੀ ਸਟਿਚਿੰਗ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਉਂਦੀ ਹੈ, ਹੈ ਨਾ। ਅਤੇ ਕਰਦੇ ਹਾਂ ਜੀ ਆਪਾਂ ਦੂਸਰੇ ਸੂਟ ਦੀ ਗੱਲ। ਦੂਸਰਾ ਸੂਟ ਹੈ ਜੀ, ਇਹ ਸਟਿਚ ਹੈ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਸੂਟ ਹੈ ਇਹ, ਜਿਹੜਾ ਕਿ ਮਸਲੀਨ ਦੇ ਉੱਤੇ ਆ। ਮਸਲੀਨ ਦਾ ਸੂਟ ਵੀ ਆਪਾਂ ਇਹਨੂੰ ਵਿੰਟਰ ਦੇ ਵਿੱਚ ਵਧੀਆ ਨੀਚੇ ਲਾਈਨਿੰਗ ਵਗੈਰਾ ਲਗਾ ਕੇ ਇਹਨੂੰ ਆਪਾਂ ਪਾਰਟੀ ਵੀਅਰ, ਜਿਵੇਂ ਛੋਟੇ ਮੋਟੇ ਫੰਕਸ਼ਨਾਂ 'ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਅਤੇ ਇਹਦੇ ਤੁਸੀਂ ਕਲਰ ਦੀ ਗੱਲ ਕਰੋ, ਬਹੁਤ ਹੀ ਪਿਆਰਾ ਕਲਰ ਹੈ ਇਹਦਾ। ਕਲਰ ਇਹਦਾ ਮਾਊਸ ਸ਼ੇਡ ਦਾ ਕਲਰ ਹੈ। ਬੜੇ ਵੀ ਇਹ ਵੀ ਹਰ ਇੱਕ ਭੈਣ ਦੇ, ਜਿਵੇਂ ਕਿਸੇ ਵੀ ਏਜ ਦੀ ਭੈਣ ਇਹਨੂੰ ਬੇਫਿਕਰ ਹੋ ਕੇ ਵੀਅਰ ਕਰ ਸਕਦੀ ਆ, ਅਤੇ ਬੜਾ ਹੀ ਪਿਆਰਾ ਇਹ ਕਲਰ ਹੈ। ਅਤੇ ਗੱਲ ਕਰਦੇ ਹਾਂ ਉਹਦੀ embroidery. embroidery ਤੁਸੀਂ ਦੇਖੋ, ਬੜੀ ਹੀ ਸੋਹਣੀ, ਯੂਨੀਕ ਅਤੇ ਡਿਫਰੈਂਟ ਜਿਹੀ embroidery ਕੀਤੀ ਹੋਈ ਹੈ। ਸਾਰਾ ਹੀ ਹੈਂਡ ਦਾ ਕੰਮ ਆ, ਜਿੱਦਾਂ ਕਿ ਅੱਜ ਕੱਲ੍ਹ ਬਹੁਤ ਟਰੈਂਡ ਦੇ ਵਿੱਚ ਹੈ ਕਿ ਰੇਸ਼ਮ ਦੇ ਧਾਗੇ ਨਾਲ ਇਸ ਤਰ੍ਹਾਂ ਦੇ ਇਹ ਦੁਬਾਰਾ, ਹੈ ਨਾ, ਇਹ ਮਤਲਬ ਬਹੁਤ ਸੋਹਣਾ ਇਹਨੂੰ ਹੱਥ ਨਾਲ ਕੰਮ ਕੀਤਾ ਜਾਂਦਾ ਹੈ। ਅਤੇ ਇਹ ਵੀ ਸੇਮ ਇਸ ਤਰ੍ਹਾਂ ਦਾ ਕੰਮ ਹੈ। ਬੜੇ ਹੀ ਸੋਹਣੇ ਕਲਰ ਪਾਏ ਹੋਏ ਆ, ਸਾਰਾ ਹੈਂਡ ਦਾ ਕੰਮ ਹੈ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਹੈ। ਅਤੇ ਜਿਹੜੇ ਫਲਾਰਸ ਨੇ ਇਹਨਾਂ ਨੂੰ ਥੋੜ੍ਹੀ ਜਿਹੀ ਡਿਫਰੈਂਟ ਲੁੱਕ ਦੇਣ ਦਿੱਤੀ ਹੋਈ ਹੈ, ਡਿਫਰੈਂਟ ਡਿਫਰੈਂਟ ਫਲਾਰਸ ਯੂਜ਼ ਕੀਤੇ ਨੇ। ਦੇਖੋ ਤੁਸੀਂ, ਜਿਹੜੇ ਸਾਰੇ ਹੀ ਫਲਾਰਸ ਨੇ ਉਹਨਾਂ ਦੇ ਥੋੜ੍ਹਾ ਜਿਹਾ ਜਿਹੜਾ ਸਟਾਈਲ ਆ ਜਾਂ ਉਹਨਾਂ ਦੇ ਮਤਲਬ ਕਲਰ ਕੰਬੀਨੇਸ਼ਨ ਡਿਫਰੈਂਟ ਡਿਫਰੈਂਟ ਨੇ, ਜਿਹੜੇ ਕਿ ਘੇਰੇ ਦੇ ਉੱਤੇ ਬਹੁਤ ਹੀ ਪਿਆਰੇ ਲੱਗਦੇ ਨੇ। ਤੁਸੀਂ ਦੇਖੋ, ਬੜੀ ਹੀ ਵਧੀਆ ਇੱਕ ਕਲਾਸਿਕ ਜਿਹੀ ਅਤੇ ਅੰਟੀਕ ਜਿਹੀ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਬੜੇ ਹੀ ਸੋਹਣੇ ਤੁਸੀਂ ਦੇਖੋ, ਸਿੱਪੀ ਅਤੇ ਪਰਲਸ ਨਾਲ ਹਲਕਾ ਹਲਕਾ ਵਿੱਚ ਮਹਿਰੂਨ ਕਲਰ ਦਾ ਥਰੈਡ ਲਾ ਕੇ ਬੜਾ ਹੀ ਸੋਹਣਾ ਬਾਰਡਰ ਦਿੱਤਾ ਗਿਆ। ਅਤੇ ਬਾਕੀ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਪਾਏ ਨੇ, ਹੈ ਨਾ। ਜਿੱਦਾਂ ਕਿ ਸੂਟ ਦਾ ਕਲਰ ਬਹੁਤ ਲਾਈਟ ਆ, ਇਹਦੇ ਉੱਤੇ ਕਲਰ ਕੰਬੀਨੇਸ਼ਨ ਡਾਰਕ ਪਾ ਕੇ ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਇਹ ਬਾਜੂ ਦਾ ਕੰਮ ਹੈ। ਦੇਖੋ ਤੁਸੀਂ, ਬਾਜੂ ਦੇ ਉੱਤੇ ਵੀ ਇੱਕ ਬਹੁਤ ਸੋਹਣਾ ਫਲਾਰ ਦਿੱਤਾ ਹੋਇਆ ਵਿੱਚੋਂ ਪਿਕ ਕਰਕੇ, ਜਿਹਦੇ ਵਿੱਚ ਜ਼ਿਆਦਾ ਮਲਟੀ ਕਲਰ ਸੀਗੇ, ਹੈ ਨਾ, ਉਹ ਫਲਾਰਸ ਇੱਕ ਆਪਾਂ ਬਾਜੂ 'ਤੇ ਦਿੱਤਾ ਹੋਇਆ ਹੈ। ਬੜੀ ਹੀ ਸੋਹਣੀ ਲੁੱਕ ਆਈ ਆ। ਅਤੇ ਇਹ ਹੈਗਾ ਜੀ ਸਲਵਾਰ ਦਾ ਕੰਮ। ਤੁਸੀਂ ਦੇਖੋ, ਜਿਹੜੀਆਂ ਭੈਣਾਂ ਕੁਛ ਮਸ਼ੀਨ ਵਰਕ ਤੋਂ ਜਾਂ ਹੈਂਡ ਵਰਕ ਤੋਂ ਕੁਛ ਥੋੜ੍ਹਾ ਜਿਹਾ ਹਟ ਕੇ ਪਾਉਣਾ ਚਾਹੁੰਦੀਆਂ ਨੇ, ਬੜੀ ਹੀ ਸੋਹਣੀ ਕਲਾਸਿਕ ਜਿਹੀ ਲੁੱਕ, ਟਰੈਡੀਸ਼ਨਲ ਜਿਹੀ ਲੁੱਕ ਆਈ ਹੈ। ਜਿੱਦਾਂ ਭੈਣਾਂ ਪਹਿਲਾਂ ਹੱਥਾਂ ਨਾਲ ਕੰਮ ਕਰਦੀਆਂ ਹੁੰਦੀਆਂ ਸੀ, ਹੈ ਨਾ, ਹੱਥੀਂ ਆਪਦੇ ਸੂਟ ਕੱਢਦੀਆਂ ਹੁੰਦੀਆਂ ਸੀ ਜਾਂ ਕਿਵੇਂ ਵੀ, ਉੱਦਾਂ ਦੀ ਬੜੀ ਹੀ ਪਿਆਰੀ ਸੋਹਣਾ ਇਹ ਸੂਟ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਸੇਮ ਦੋਨੇ ਫਲਾਰਸ ਜਿੱਦਾਂ ਬਾਜੂ 'ਤੇ ਆ, ਉਹਨਾਂ ਨੂੰ ਆਪਾਂ ਚੱਕ ਕੇ ਸਲਵਾਰ ਦੇ ਉੱਤੇ ਵੀ ਪਾਇਆ, ਬਾਟਮ ਦੇ ਉੱਤੇ, ਅਤੇ ਸੇਮ ਉਸ ਤਰ੍ਹਾਂ ਦਾ ਬਾਰਡਰ ਆਪਾਂ ਬਾਟਮ 'ਤੇ ਕੱਢਿਆ। ਅਤੇ ਇਹ ਹੈਗਾ ਜੀ ਦੁਪੱਟਾ। ਦੁਪੱਟਾ ਇਹਦੇ ਨਾਲ ਅਸੀਂ ਜਿੱਦਾਂ ਵਿੰਟਰ ਦਾ ਕਿ ਕੋਈ ਪ੍ਰੋਬਲਮ ਨਾ ਆਵੇ, ਪਿਓਰ ਔਰਗੈਂਜਾ ਦਾ ਦੁਪੱਟਾ ਬਿਲਕੁਲ ਸਿੰਪਲ ਰੱਖਿਆ, ਬਟ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਟਾਈ ਐਂਡ ਡਾਈ ਦਾ ਕੰਸੈਪਟ ਵੀ ਦੇ ਸਕਦੇ ਹੋ ਅਤੇ ਆਪਣੇ ਅਕੋਰਡਿੰਗ ਤੁਸੀਂ ਇਹਨੂੰ ਥੋੜ੍ਹਾ ਬਹੁਤ ਕੋਈ ਲੇਸਸ ਨਾਲ ਵੀ ਡਿਜ਼ਾਇਨ ਕਰ ਸਕਦੇ ਹੋ, ਬਟ ਅਸੀਂ ਇਹਨੂੰ ਥੋੜ੍ਹਾ ਸਿੰਪਲ ਹੀ ਰੱਖਣ ਦੀ ਕੋਸ਼ਿਸ਼ ਕੀਤੀ ਆ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਇਹ ਜਿਹੜਾ ਸੂਟ ਹੈ ਬਣ ਕੇ ਰੈਡੀ ਹੋਇਆ ਹੈ। ਬੜੀ ਹੀ ਪਿਆਰੀ ਇਹਦੀ ਲੁੱਕ ਆਉਂਦੀ ਹੈ। ਇੱਕ ਕੁਛ ਡਿਫਰੈਂਟ ਜਿਹਾ ਟੇਸਟ ਤੁਹਾਨੂੰ ਅਸੀਂ ਦਿਖਾਇਆ ਹੈ ਨਾ, ਤੁਸੀਂ ਕਿੱਦਾਂ ਆਪਣੇ ਸੂਟ ਨੂੰ ਵਧੀਆ ਤਰੀਕੇ ਨਾਲ ਡਿਜ਼ਾਇਨ ਕਰ ਸਕਦੇ ਹੋ ਨਾ। ਸੋ ਨੈਕਸਟ ਜਿਹੜਾ ਸੂਟ ਹੈ ਜੀ ਸਾਡਾ, ਉਹ ਹੈਗਾ ਵਿੰਟਰ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਜਿਹੜਾ ਨਵਾਂ ਫੈਬਰਿਕ ਇੰਟਰੋਡਿਊਸ ਹੋਇਆ, ਜਿਹੜਾ ਕਿ ਸਿਲਕ ਪਸ਼ਮੀਨਾ। ਦੇਖੋ ਤੁਸੀਂ, ਬਹੁਤ ਹੀ ਸੋਹਣੀ ਇਹਦੇ ਵਿੱਚ ਸ਼ਾਈਨਿੰਗ ਹੈ। ਅਸੀਂ ਤੁਹਾਡੇ ਨਾਲ ਇਹ ਸੂਟ ਪਹਿਲਾਂ ਵੀ ਸ਼ੇਅਰ ਕੀਤਾ ਸੀ, ਪਹਿਲਾਂ ਅਨਸਟਿਚ ਸੀ, ਹੁਣ ਅਸੀਂ ਤੁਹਾਨੂੰ ਵਿਦ ਸਟਿਚਿੰਗ ਪੈਟਰਨ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ। ਅਤੇ ਇਸ ਤਰ੍ਹਾਂ ਦੇ ਫੈਬਰਿਕ ਦੇ ਉੱਤੇ ਬਹੁਤ ਸੂਟ ਬਣ ਕੇ ਹੈ ਨਾ, ਮਤਲਬ ਬਣਨੇ ਰੈਡੀ ਵੀ ਹੋ ਰਹੇ ਆ, ਤੁਹਾਨੂੰ ਨੈਕਸਟ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਵਾਂਗੇ। ਦੇਖੋ, ਬੜਾ ਹੀ ਪਿਆਰਾ ਇਹ ਸੂਟ ਬਣ ਕੇ ਰੈਡੀ ਹੋਇਆ, ਬੜੀ ਹੀ ਸੋਹਣੀ ਇਹਦੇ ਵਿੱਚ ਸ਼ਾਈਨਿੰਗ ਆਉਂਦੀ ਹੈ ਕੱਪੜੇ 'ਚ। ਅਸੀਂ embroidery ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੇਖੋ, ਬੜੇ ਹੀ ਸੋਹਣਾ, ਜਿਵੇਂ ਅੱਜ ਕੱਲ੍ਹ ਪੀਕੋਕ ਦੀ ਜਿਹੜੀ embroidery ਹੈ ਉਹ ਬੜੀ ਹੈ ਨਾ ਟਰੈਂਡ ਦੇ ਵਿੱਚ ਰਹੀ ਹੈ, ਤਾਂ ਬੜੇ ਹੀ ਸੋਹਣੇ ਇੱਕ ਪੀਕੋਕ ਸ਼ੇਡ ਦੀ ਜਿਹੜੀ embroidery ਹੋਈ ਹੈ। ਦੇਖੋ, ਵਿਦ ਹੈਂਡ ਦਾ ਟੱਚ ਦਿੱਤਾ ਹੈ, ਸਾਰਾ ਮਸ਼ੀਨ ਵਰਕ ਹੈ ਅਤੇ ਵਿੱਚ ਅਸੀਂ ਸਾਰੇ ਮਤਲਬ ਹੈਂਡ ਦਾ ਟੱਚ ਦਿੱਤਾ ਹੋਇਆ ਹੈ, ਪਰਲਸ ਦਾ, ਸਿੱਪੀਆਂ ਦਾ ਹੈ ਨਾ, ਬੜਾ ਹੀ ਪਿਆਰਾ ਸਾਰਾ। ਆਹ ਦੇਖੋ ਤੁਸੀਂ, ਬੜੇ ਹੀ ਸੋਹਣੇ ਮਤਲਬ ਕਲਰ ਕੰਬੀਨੇਸ਼ਨ ਪਾਏ ਹੋਏ ਆ ਅਤੇ ਨਾਲ ਅਸੀਂ ਇਹਦੇ ਵਿੱਚੋਂ ਪਿਕ ਕਰਕੇ ਆਪਾਂ ਲੇਸ ਨਾਲ ਬੜਾ ਹੀ ਸੋਹਣਾ ਨੀਚੇ ਟੱਚ ਦਿੱਤਾ ਹੈ, ਜਿੱਦਾਂ ਥੋੜ੍ਹਾ ਜਿਹਾ ਫਿਰੋਜ਼ੀ ਕਲਰ ਦੀ ਵਿੱਚ ਹਲਕੀ ਸ਼ਾਈਨਿੰਗ ਵੀ ਪੈਂਦੀ ਹੈ ਅਤੇ ਆਪਾਂ ਮੇਨ ਪੀਕੋਕ ਕਲਰ ਦੇ ਉੱਤੇ ਜਿਹੜਾ ਹੈਗਾ ਫਿਰੋਜ਼ੀ ਕਲਰ ਆਪਾਂ ਜ਼ਿਆਦਾ ਹਾਈਲਾਈਟ ਕੀਤਾ, ਇਸੇ ਕਰਕੇ ਜਿਹੜੀ ਲੇਸ ਹੈ ਉਹ ਆਪਾਂ ਫਿਰੋਜ਼ੀ ਕਲਰ ਦੀ ਲਾਈ ਹੈ। ਗਲਾ ਦੇਖੋ ਤੁਸੀਂ, ਬੜਾ ਹੀ ਸੋਹਣਾ ਵੀ ਸ਼ੇਪ ਦਾ ਗਲਾ ਬਣਾਇਆ ਹੋਇਆ, ਜਿਹੜਾ ਕਿ ਬੜਾ ਹੀ ਸੋਹਣਾ ਇਹਨੂੰ ਡਿਜ਼ਾਈਨਰ ਜਿਹਾ ਕੰਸੈਪਟ ਦੇ ਰਿਹਾ ਹੈ ਨਾ। ਅਤੇ ਸੇਮ ਜਿਹੜੀ ਆਪਣਾ ਮੋਰਨੀ ਦਾ ਕੰਸੈਪਟ ਉਹ ਬਾਜੂ 'ਤੇ ਹੈ। ਇਹ ਇਹਨੂੰ ਬੜੀ ਹੀ ਸੋਹਣੀ ਡੀਸੈਂਟ, ਇਹਨੂੰ ਤੁਸੀਂ ਕਿਤੇ ਵੀ ਬਾਹਰ ਅੰਦਰ ਵਧੀਆ ਫੰਕਸ਼ਨ 'ਤੇ ਵੀਅਰ ਕਰ ਸਕਦੇ ਹੋ ਨਾ। ਨਾਲ ਆਪਾਂ ਇਹਦੇ ਤੁਹਾਨੂੰ ਦਿਖਾਉਂਦੇ ਹਾਂ ਦੁਪੱਟਾ। ਇਹ ਸਲਵਾਰ ਹੈ, ਸਲਵਾਰ ਆਪਾਂ ਇਹਦੇ ਨਾਲ ਬਿਲਕੁਲ ਸਿੰਪਲ ਰੱਖੀ ਹੈ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਹੈ ਨਾ ਸੂਟ। ਅਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਆਪਾਂ ਸੇਮ ਬੇਸ ਕਲਰ ਦਾ ਰੱਖਿਆ, ਕਿਉਂਕਿ ਇਹਦੇ ਵਿੱਚ ਸ਼ਾਈਨਸ ਆਉਂਦੀਆਂ ਹੈ ਨਾ, ਦੁਪੱਟਾ ਆਪਾਂ ਕੰਟਰਾਸਟ ਥੋੜ੍ਹਾ ਜਿਹਾ ਉਹ ਹੋ ਜਾਂਦਾ ਹੈ ਨਾ, ਔਡ ਲੱਗਦਾ, ਇਸ ਕਰਕੇ ਆਪਾਂ ਬੇਸ ਕਲਰ ਦਾ ਹੀ ਦੁਪੱਟਾ ਰੱਖਿਆ। ਅਤੇ ਬਟ ਆਪਾਂ ਜੋ ਕਲਰ ਦੀ ਸ਼ਾਈਨਿੰਗ ਆਉਂਦੀ ਹੈ ਜਾਂ ਜੋ ਕਲਰ ਆਪਾਂ ਹਾਈਲਾਈਟ ਕੀਤਾ ਉਹਦੇ ਨਾਲ ਦੀ ਸੇਮ ਆਪਾਂ ਲੇਸ ਦਿੱਤੀ ਹੋਈ ਹੈ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਇਹ ਸੂਟ ਬਣ ਕੇ ਰੈਡੀ ਹੋਇਆ, ਸੋਬਰ, ਸਿੰਪਲ ਅਤੇ ਡੀਸੈਂਟ ਅਤੇ ਡਿਜ਼ਾਈਨਰ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਕੁਛ ਜਿੱਦਾਂ ਮੋਰਨੀ ਦਾ ਅੱਜ ਕੱਲ੍ਹ ਬਹੁਤ ਟਰੈਂਡ ਹੈ ਨਾ, ਉਹ ਚੀਜ਼ ਨੂੰ ਦੇਖਦੇ ਹੋਏ ਬੜਾ ਹੀ ਵਧੀਆ ਸੂਟ ਬਣਿਆ ਇਹ। ਅਤੇ ਬਾਕੀ ਇਹ ਸੀਗੇ ਸਾਡੇ ਅੱਜ ਦੇ ਸੂਟ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਬਾਕੀ ਅਸੀਂ ਸਕਰੀਨ ਦੇ ਉੱਤੇ ਆਪਣਾ ਨੰਬਰ ਦਿੱਤਾ ਹੋਇਆ ਹੈ। ਅਗਰ ਤੁਸੀਂ ਤੁਹਾਨੂੰ ਕੋਈ ਵੀ ਡਿਟੇਲ ਦੇ ਵਿੱਚ ਕੋਈ ਵੀ ਸੂਟ ਦਾ ਤੁਹਾਨੂੰ ਕੋਈ ਕਲਰ ਕੰਬੀਨੇਸ਼ਨ ਨੂੰ ਲੈ ਕੇ, ਹੈ ਨਾ, ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ 'ਤੇ ਇਹ ਜਿਹੜੇ ਡਿਜ਼ਾਈਨ ਆ ਉਹ ਤੁਸੀਂ ਕਰਵਾ ਸਕਦੇ ਹੋ, ਹੈ ਨਾ। ਅਤੇ ਬਾਕੀ ਅਸੀਂ ਆਪਣਾ ਨੰਬਰ ਦਿੱਤਾ ਗਿਆ ਹੈ, ਤੁਸੀਂ ਹੋਰ ਜ਼ਿਆਦਾ ਕੋਈ ਇਨਕੁਆਇਰੀ ਹੋਵੇ ਜਾਂ ਤੁਸੀਂ ਡਿਟੇਲ ਦੇ ਵਿੱਚ ਪੁੱਛਣਾ ਹੋਵੇ ਤਾਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਅਗਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।